ਬਾਰਾਂ
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਪੈਂਦਾ ਜੀ ਮੋਗਾ।
ਹਾਂ ਤੋਰ ਕੇ ਵਿਖਾਈਏ, ਤੋਰ ਕੇ।
ਅੱਜ ਦੀ ਵੀਡੀਓ 'ਚ ਬਾਈ ਕਾਕੇ ਬਰਾੜ ਕੋਲ ਆਏ ਆ, ਫੇਰ ਦੁਬਾਰਾ ਵੀਡੀਓ ਕਵਰ ਕਰਨਾ ਆਪਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਆ ਤੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਹਰ ਵੀਡੀਓ ਨੋਟੀਫਿਕੇਸ਼ਨ ਆਉਂਦੀ ਰਹੀ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਹਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੇਰਾ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆਏ ਕਰਨੀ ਹੈ, ਤੁਸੀਂ ਪੈਸੇ ਲਾਉਣੇ ਆਗੇ। ਆਓ ਲੈਂਦੇ ਆ ਜਾਣਕਾਰੀ ਇਸ ਵਹਿੜ ਬਾਰੇ ਤੇ ਪੁੱਛਦੇ ਦੁੱਧ ਬਾਅਦ ਬਾਈ ਨੂੰ ਕਿਹੜਾ ਸੂਆ ਤੇ ਕਦੋਂ ਦੀ ਸੂਈ ਆ ਜੀ। ਤਾਜੀ ਸੂਈ ਵਹਿੜ ਆ ਗਈ, ਮਗਰ ਪਤਾ ਨਹੀਂ ਵੱਛਾ ਕਿ ਵੱਛੀ ਆ, ਉਹ ਡਿੱਗ ਪਈ ਆ।
ਅੱਛਾ ਅੱਛਾ, ਕੋਈ ਨਹੀਂ, ਆਪੇ ਆਪੇ ਆਪੇ।
ਵੱਛਾ ਮਗਰ ਲੈ ਮਗਰ ਮਿੱਤਰੋ, ਮਗਰ ਜੌਂਡੀ ਆ ਇਹਦੇ। ਬਾਕੀ ਵੱਡੀ ਵੁੱਡੀ ਬਹੁਤ ਆ, ਬਾਕੀ ਬਾਈ ਨਾਲ ਗੱਲਬਾਤ ਕਰ ਲੈਨੇ ਆ। ਠੰਡੀ ਸੀਲ ਤੇ ਵੇਖ ਹੀ ਲਈ ਆ ਗਈ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਬਾਈ, ਹੁਣ ਸਾਰੇ ਜਾਣਦੇ ਹੀ ਆ।
ਨਾਮ ਜੀ ਕਾਕਾ, ਪਿੰਡ ਲੱਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਸਵੇਰੇ ਦੋਵਾਂ ਦੀ ਪਾਈ ਸੀ।
ਦੋ ਹੁਣ ਬਗੈਰ ਵੀਡੀਓ ਦਿੱਤੀਆਂ, ਉਹ ਗਈਆਂ ਮੁਕਤਸਰ ਦੇ ਨਾਲ ਆ ਪਿੰਡ ਬਾਹਮਣ ਵਾਲੀ।
ਠੀਕ ਆ, ਠੀਕ ਆ, ਚਾਰ ਉੱਡ ਗਈਆਂ।
ਚਾਰ ਉੱਠ ਗਈਆਂ, ਹਾਂਜੀ।
ਠੀਕ ਹੈ, ਕਾਹ ਆਈ ਆ ਹੈ।
ਆ ਆ ਗਈ ਵੈੜ, ਦੋ ਡੰਗ ਚੋਈ ਆ, ਤੇਰਾਂ ਕਿਲੋ ਸੀ, ਬਾਰਾਂ ਕਿਲੋ ਕਹਿ ਕੇ ਦੇਣੀ ਹੈ।
ਠੀਕ ਆ ਬਾਈ, ਤੋਰੀ ਮਾੜੀ।
ਹਾਂਜੀ। ਐ ਬੱਚਾ ਨਾਲ ਆ, ਮੈਂ ਵਰਗਾ ਦੁੱਧ ਦਾ ਕੱਦ ਕੱਢ ਵਿਖਾ ਦੇ ਐ ਹੈ ਮੇਰੇ ਬਰਾਬਰ ਇੱਥੇ ਵਿਖਾਈ
ਠੀਕ ਆ ਜੀ, ਠੀਕ ਆ ਬਾਈ, ਕੱਦ ਬਹੁਤ ਵੱਡਾ ਹਨਾ। ਹੂੰ ਆ ਦੇਖੋ ਬਾਈ, ਕੱਦ ਬਹੁਤ ਵੱਡਾ ਵਾ। ਅੱਜ ਤਰੀਕ ਹੈਗੀ ਅਠਾਈ ਤਰੀਕ ਆ, ਦਿਨ ਸ਼ੁੱਕਰਵਾਰ ਆ, ਦੋ ਹਜ਼ਾਰ ਪੱਚੀ ਆ ਗਈ।
ਦੱਸ ਦੇ। ਹਾਂ
ਇਹ ਵੀਡੀਓ ਕੱਲ੍ਹ ਨੂੰ ਸ਼ਨੀਵਾਰ ਸਵੇਰ ਸੱਤ ਵਜੇ ਨਤਰੀ 'ਚ ਅਪਲੋਡ ਹੋਣੀ ਆ ਜੀ।
ਲਓ ਜੀ, ਹਾਂ
ਆ ਬਾਈ ਤੋਰ ਕੇ ਦਿਖਾ ਨਿਆਣਾ ਬਾਅਦ ਚੋਲੀ ਤੋਂ ਇਹਨੂੰ। ਲਓ ਵੀ ਦੋਸਤੋ, ਬਾਈ ਕਹਿੰਦਾ ਵੀ ਕੱਦ ਕਾਠ ਦਾ ਫੁੱਲ ਵੱਡਾ ਹੀ ਆ ਬਰਾੜਾ,
ਕੱਦ ਕਾਠ ਯਾਰ ਵੱਡੀਆਂ ਬੜਾ ਮੰਗਦੇ ਆ ਲੋਕ ਭੈਣ ਭਰਾ, ਕਹਿੰਦੇ ਵੱਡੀਆਂ ਜੇ ਵੱਛੀ ਦੇ ਗਏ ਕੋਈ ਨਹੀਂ ਵੀ ਡੂਢ ਮਹੀਨਾ ਹੋ ਗਿਆ, ਮਹੀਨਾ ਹੀ ਰੱਖ ਦੂੰ।
ਬਲਾ ਵੱਡੀ ਲੈ ਫੜ ਕੇ ਅੱਜ। ਠੀਕ ਆ ਬਾਈ, ਸੂਈ ਨੂੰ ਸਮਾਂ ਬਾਈ ਇਹਨੂੰ ਸਮਾਂ। ਠੀਕ ਆ ਜੀ, ਦੋ ਠੀਕ ਆ ਬਾਈ।
ਉਹ ਡੂਢ ਮੈਂ ਡੂਢ ਮੰਨਦਾ, ਉਹ ਮਹੀਨਾ ਕਹਿੰਦੇ ਆ। ਮੈਂ ਤਾਂ ਵਾਹ
ਲਓ ਵੀ ਦੋਸਤੋ, ਕੱਦ ਕਾਠ ਦਾ ਫੁੱਲ ਵੱਡਾ ਹੀ ਆ। ਥਣ ਵੇਖ ਲਓ ਤੁਸੀਂ, ਸੋਹਣੇ ਹੱਥ ਦੀ ਚੁਆਈ ਵਾਲੇ ਮੋਟੇ ਮੋਟੇ ਥਣ ਹੈਗਾ। ਜੇ ਇਹ ਨਵਾਈ ਹੁੰਦੀ ਤਾਂ ਚਮਕ ਫੰਡੇ 'ਚ ਫੁੱਲ ਹੋਣੀ ਸੀ। ਚਲੋ ਬਾਈ ਨੇ ਆਈ ਹੋਈ ਆ ਬਾਈ ਹਜੇ, ਬਾਈ ਕੋਲ ਤੁਹਾਨੂੰ ਪਤਾ ਹੀ ਆ ਵੀ ਕੱਲ੍ਹ ਸ਼ਾਮ ਨੂੰ ਵੀਡੀਓ ਕਵਰ ਕੀਤੀ, ਸਵੇਰੇ ਵੀਡੀਓ ਚੱਲੀ ਜਾਂਦੀ ਹਜੇ ਉਹ, ਤੇ ਸ਼ਾਮ ਨੂੰ ਫੇਰ ਵੀਡੀਓ ਕਵਰ ਕਰ ਰਹੇ ਆ। ਚਾਰ ਵੜਾਂ, ਦੋ ਵੀਡੀਓ, ਦੋ ਬਾਈ ਦੇ ਵੀਡੀਓ ਤੋਂ ਬਗੈਰ, ਕਿਉਂਕਿ ਬਈ ਗਾਹਕ ਆਈ ਜਾਂਦਾ, ਮਾਲ ਵਿਕੀ ਜਾਂਦਾ ਵਾ। ਫਿਟਿੰਗ ਵਾਲਾ ਹਵਾਨਾ ਵਾ, ਤੁਸੀਂ ਵੇਖ ਸਕਦੇ ਹੋ। ਆ ਸੋਹਣੇ ਥਾਣਾ ਮੋੜ ਲਾ ਬਾਈ, ਕੱਦ ਫੁੱਲ ਵੱਡਾ ਹੀ ਹੈਗਾ।
ਕੱਦ ਦੱਸ ਯਾਰ ਹੈ
ਤੁਸੀਂ ਵੀ ਦੇਖ ਲਓ, ਅਗਲਾ ਕਹਿੰਦਾ ਵਪਾਰੀ ਆਈ ਹੋਈ ਆ ਹਜੇ ਤਾਂ। ਮੈਂ ਤੁਸੀਂ ਰੋਜ਼ ਵੀਡੀਓ ਵੇਖਦੇ, ਰੋਜ਼ ਵੀਡੀਓ ਪੈਂਦੀ ਹੈਗੀ। ਜਿਹੜੇ ਕੱਲ੍ਹ ਸੀਗੇ ਉਹ ਦਿਖਾਓ ਕਿੱਥੇ ਆ ਗਏ। ਤੇ ਅੱਜ ਕੱਲ੍ਹ ਵਾਲੇ ਟਾਈਮ ਸ਼ਾਮ ਨੂੰ ਫਿਰ ਵੀਡੀਓ ਬਣਾਈ ਜਾਂਦੇ ਆਗੇ, ਅੱਜ ਫੇਰ ਆ ਗਈ ਆ ਬਾਈ ਕੋਲੇ ਇੱਕ ਹੋਰ। ਤੁਸੀਂ ਵੇਖ ਸਕਦੇ ਹੋ ਜੀ, ਫੁੱਲ ਵੱਡੇ ਕੱਦ ਕਾਠ ਵਾਲੀ, ਦੁੱਧ ਬਾਰਾਂ ਕਿੱਲੋ ਬਾਈ ਚੋ ਕੇ ਲੈ ਜਾਵੇ।
ਬਾਈ, ਪੰਜ ਡੰਗ ਜੋਏ।
ਠੀਕ ਆ ਜੀ। ਲਓ ਜੀ ਦੋਸਤੋ, ਬਾਈ ਕਹਿੰਦਾ ਭਲਾ ਪੰਜ ਡੰਗ ਚੋ ਲਵੇ ਕੋਈ।
ਹਾਂਜੀ,
ਤੁਹਾਨੂੰ ਪਤਾ ਬਾਈ ਜੇ ਪਸ਼ੂ ਚੰਗੇ ਆ ਤਾਂ ਰੋਜ਼ ਫੇਰੀ ਵੀਡੀਓ ਪੈਂਦੀ ਆ, ਨਹੀਂ ਕਿਹੜਾ ਰੋਜ਼ ਵੀਡੀਓ ਵਪਾਰੀ ਵੀਡੀਓ ਪਾ ਦਿੰਦਾ ਵਾ, ਕੋਈ ਬਸ ਦੋ ਦਿਨ ਛੱਡ ਕੇ ਵੀਡੀਓ ਪਾਉਂਦਾ।
ਬੱਚਾ ਨਾਲ ਹੈ ਯਾਰ ਕੋਈ ਵੇਖੋ ਕਿਹਦੀ ਵੀਡੀਓ ਕੋਈ ਨਹੀਂ ਤੇ ਕੌਣ ਪਾਉਂਦਾ ਡੇਲੀ, ਇਹ ਗੱਲ ਕਰੋ ਮੇਰੇ ਨਾਲ ਤੁਸੀਂ, ਠੀਕ ਹੈ ਜੀ।
ਸਹੀ ਗੱਲ ਆ ਜੀ। ਹਾਂਜੀ ਹਾਂਜੀ। ਮੁੱਲ ਬੜਾ ਫਿਰ ਇਹਦਾ
ਉਹਨੇ ਪੰਤਾਲੀ ਹਜ਼ਾਰ ਦੀ ਹੈ ਬਾਈ, ਨਾਲ ਬੱਚਾ, ਦੁੱਧ ਦੇਊਗੀ ਦੋ ਕਿਲੋ ਹੋ ਰਹੇ, ਉਹ ਹਜੇ ਘਰੋਂ ਆਈ ਹੈ।
ਵਿੱਚੋਂ ਕੋਈ ਵਿੱਚੋਂ ਕੋਈ ਛੋਟ ਛੱਪਾ ਪੰਦਰਾਂ ਕਰ ਜੋ। ਠੀਕ ਆ ਜੀ,
ਪੰਦਰਾਂ ਕਰ ਜੂ, ਤੇਰਾਂ ਦਾ ਹੁਣ ਤਿਆਰ ਹੈ।
ਠੀਕ ਆ ਬਾਈ, ਠੀਕ ਆ ਜੀ।
ਹਾਂ ਹਾਂਜੀ,
ਲਓ ਜੀ ਦੋਸਤੋ, ਦੁੱਧ ਪੰਦਰਾਂ ਕਿਲੋ ਮੈਂ ਦੋ ਕਿਲੋ ਵੱਧ ਜਾਊਗੀ। ਬਾਕੀ ਸੇਵਾ ਸੰਭਾਲ ਤੇ ਆ, ਜੇ ਐਡੇ ਕਦ ਤੋਂ ਚੌਦਾਂ ਪੰਦਰਾਂ ਕਿਲੋ ਨਹੀਂ ਦਿੰਦੀ ਤਾਂ ਫਿਰ ਦੇਣਾ ਵੀ ਕਿਹਨੇ ਆਗਾ।
ਹਾਂ ਬੱਚੇ ਬੱਚੇ ਦੇ ਮਿਲਦੀ ਕਿਰਨ, ਬੱਚੇ ਤੇ ਮਿਲਦੀ ਹੈ।
ਸੋਹਣੀ ਵੈੜ ਆ ਗਈ, ਬੱਚੇ ਤੇ ਮਿਲਦੀ ਹੈਗੀ।
ਬੱਚੇ ਦਾ ਕਰਦੀ ਮੁੜ ਕੇ ਹੌਲੀ ਹੌਲੀ ਬੱਚੇ ਨੂੰ ਪਛਾਣ ਹੋਣਾ ਪਊਗਾ।
ਠੀਕ ਆ ਜੀ। ਠੀਕ ਆ ਬਾਈ।
ਮਹੀਨਾ ਹੋ ਗਿਆ ਸੂਈ ਨੂੰ ਬਾਈ, ਪਰ ਮੈਂ ਡੂਢ ਕਹਿਣਾ।
ਠੀਕ ਆ ਜੀ। ਠੀਕ ਆ ਬਾਈ।
ਹਾਂ,
ਲਓ ਜੀ ਦੋਸਤੋ, ਬਾਈ ਕਹਿੰਦਾ ਮਹੀਨਾ ਹੋ ਗਿਆ, ਪਰ ਆਪਾਂ ਡੂਢ ਕਹਿਣਾ।
ਮੇਰੇ ਕੋਲ ਦੋ ਮੰਨ ਲਿਓ, ਆਪਾਂ ਆਪਦੇ ਦਿਮਾਗ ਨਾਲ ਲਈ ਹੈ।
ਠੀਕ ਆ ਜੀ। ਠੀਕ ਹੈ ਜੀ। ਅਗਲਾ
ਸਾਰੀ ਸਿਆਲੋ ਸਿਆਲ ਗਾਂ ਵਾਲੀ ਗਰਮੀ ਦੇਊਗੀ, ਮੁੜ ਕੇ ਨਵੇਂ ਦੁੱਧ ਹੋਗੀ, ਵੱਛੀ ਦੇਗੀ ਤੇ ਵੇਖ ਲਓ ਕਾ ਪ੍ਰਮਾਤਮਾ ਨੂੰ ਪਤਾ।
ਆ। ਠੀਕ ਆ ਜੀ।
ਕੱਦ ਕੱਟ ਵੇਲਾ ਮਾਰਦਾ ਫਿਰ ਦੁਬਾਰਾ ਫੇਰ ਵਿਖਾ ਦੇ ਬਾਈ।
ਠੀਕ ਆ ਬਾਈ।
ਬਾਅਦ ਚ ਫੋਨ ਅੱਜ ਨਿਆਤੀ ਉਹ ਕਹਿੰਦਾ ਵੀ ਸਬਸਕ੍ਰਾਈਬ ਨਾ ਜਿਹੜੇ ਬੰਦੇ ਮਗਰੋਂ ਕਰਦੇ, ਪਹਿਲੋਂ ਕਰਿਆ ਕਰੋ ਹੁਣ ਸਰ, ਤੁਹਾਨੂੰ ਛੇਤੀ ਜਲਦੀ ਪਹੁੰਚ ਜਾ ਕਰੇ ਵੀਡੀਓ ਤੁਹਾਡੇ ਕੋਲੇ।
ਠੀਕ ਆ ਜੀ। ਠੀਕ ਆ ਬਾਈ।
ਸਬਸਕ੍ਰਾਈਬ ਕਰਿਆ ਕਰੋ, ਬਟਨ ਦਬਾ ਦਿਆ ਕਰੋ ਮੇਰਾ ਬਾਈ,
ਠੀਕ ਆ ਜੀ। ਉਹਦਾ ਵੀਡੀਓ ਜਲਦੀ ਮਿਲ ਜਾਂਦੀ ਨਾ ਫਿਰ।
ਘੰਟੇ ਦੇ ਬਟਨ ਨਾਲ ਦੀ ਨਾਲ ਨੱਪ ਦਿਆ ਕਰੋ ਤੇ ਤੁਹਾਡੇ ਕੋਲ ਜਲਦੀ ਜਲਦੀ ਪਹੁੰਚ ਜੇ।
ਠੀਕ ਆ ਜੀ।
ਇਹੋ ਜਿਹੇ ਹੁਣ ਧਰੇ ਪਏ ਆ ਇਹ ਬਾਈ, ਦੂਜੀ ਫਾਰਮ ਵਾਲੀ ਬੈੜ ਆ ਇਹ, ਬੈੜ ਫਾਰਮ ਵਾਲੀ ਆ ਬਾਈ।
ਠੀਕ ਆ ਜੀ। ਆਹ ਲੈਣੀ ਤਾਂ ਇੱਕ ਨਹੀਂ ਹੁੰਦੀ ਆ, ਵੈੜ ਤਾਂ ਇੱਕ ਆ ਲੈਣ ਵਾਲੇ।
ਦੁਬਾਰਾ ਫੇਰ ਬਣਾ ਦੇ ਕੈਮਰਾ।
ਠੀਕ ਆ ਬਾਈ।
ਹਾਂ,
ਉਹ ਵੱਡੀ ਵੱਡੀ ਬਹੁਤ ਆ, ਕੱਦ ਕੱਦ ਫੁੱਲ ਚੰਗਾ ਹੀ ਆ। ਆ ਬਾਈ ਨੇ ਬੱਚਾ ਲਾਏ ਤੇ ਵੇਖ ਸਕਦੇ ਹੋ, ਧਾਰ ਹੋ ਗਈ ਜਮਾਂ ਪੋਲੀ ਗੰਨੇ ਵਰਗੀ, ਲਾਉਂਗੇ ਨਜ਼ਾਰੇ, ਪੱਠੇ ਚੱਕੀ ਤੁਰੀ ਹੁੰਦੇ ਵੇਖ ਸਕਦੇ ਹੋ ਜੀ।
ਆ ਵੇਖ ਲੈ ਬਾਈ, ਆ ਮੈਂ ਆਪ ਮੇਰਾ ਬੰਦਾ ਹੈ ਨਹੀਂ ਮੈਂ
ਹਾਂ, ਆਹ ਵੇਖ ਲਓ, ਉਵੇਂ ਬਾਈ ਬੰਦਾ ਹੈ ਨਹੀਂ ਬਾਈ, ਆਪ ਹੀ ਚੁੰਦਾ ਚਾਹੁੰਦਾ ਵਾ, ਤੁਸੀਂ ਵੇਖ ਲਓ। ਆ ਪਹਿਲਾਂ ਬਹਿ ਗਿਆ, ਫੇਰ ਨਿਆਣਾ ਪਾਊਗਾ ਹੁਣ ਇਹ।
ਆ ਮੈਂ
ਆ ਨਿਆਣਾ ਪਾਉਣਾ ਹੀ ਨਹੀਂ।
ਮੈਂ ਨਾ ਪੋਣੇ ਨਹੀਂ ਬਾਈ, ਬਹੁਤ ਠੰਡੀ ਆ।
ਠੀਕ ਆ, ਲੈ ਬਹਿ ਜਾ ਫਿਰ, ਚੋਲਾ ਫਿਰ ਇਹਨੂੰ ਲੈ ਫਿਰ ਅੱਜ ਵਿੱਚ ਹੀ ਵਿਖਾ ਦੇਗੇ ਚੋਂਦਿਆਂ ਨੂੰ।
ਹਾਂ ਹੈਂ, ਵੱਡੀ ਬਣ ਗਈ ਬਾਈ ਤੇ ਮੈਂ
ਚੱਲ ਦੋਸਤੋ, ਜੇ ਹੁਣ ਮੈਂ ਵਿਖਾਉਣ ਲੱਗ ਪਿਆ ਤਾਂ ਮੈਂ ਬਾਈ ਨੇ ਹੌਲੀ ਹੌਲੀ ਚੋਣੀ, ਤੁਹਾਨੂੰ ਪਤਾ ਵੀ ਸਰੀਰ ਭਾਰਾ ਵਾ ਤਾਂ ਵੀਡੀਓ ਨਾ ਬਾਹਲੀ ਲੰਮੀ ਹੋ ਜਾਣੀ ਹੈਗੀ।
ਨਹੀਂ ਧਾਰ ਵਿਖਾ ਬਾਈ।
ਹਾਂ, ਧਾਰਾਂ ਜ਼ਰੂਰ ਤੁਹਾਨੂੰ ਚੈੱਕ ਕਰਾ ਦੇਣਾ ਮੈਂ ਇਹਦੇ ਵਿੱਚ, ਬੜਾ ਮਾਰ ਧਾਰਾ ਕਰਾ ਦੇ ਬਾਲਟੀ 'ਚ। ਹਾਂ, ਆਹ ਲਓ, ਬਰਾੜ ਦਾ ਇੱਕ ਹੱਥ ਨਾਲ ਦੂਜਾ ਦੂਜਾ ਹੱਥ ਮਾਰ, ਦੋਵਾਂ ਨਾਲ ਮਾਰ।
ਵਾਹਿਗੁਰੂ, ਲਓ ਜੀ ਲਓ।
ਹਾਂ, ਆਹ ਵੇਖੋ ਦੋਸਤੋ, ਗੰਨੇ ਵਰਗੀ ਮੋਟੀ ਧਾਰ ਆ ਗਈ, ਤੁਹਾਨੂੰ ਜਮਾ ਕੋਲੇ ਪੈ ਭੋਰਾ ਨਹੀਂ ਪੈ ਜਾ ਨਾ ਕੋਈ ਨਿਆਣਾ ਪਾਇਆ ਇਹਦੇ।
ਮੋ
ਮਗਲਾ ਚ ਮਾਰ ਦੇ ਬਰਾੜਾ, ਆਵੇ ਤਾਂ ਚੱਕ ਕੇ ਮਾਰ ਦੇ।
ਇਹ ਲੋਕਾਂ ਨੂੰ ਤਾਂ ਹੀ ਦੱਸ ਦੇਣਾ ਵੀ ਕੰਮ ਸਹੀ ਲਾਓ ਜੇ ਕੰਮ ਕਰਨਾ।
ਹਾਂ ਹਾਂ, ਆਹ ਦੇਖੋ ਦੋਸਤੋ, ਆਹ ਵੇਖ ਲਓ ਬਾਈ, ਜਿਹਨੇ ਲੈਣੀ ਹੈਗੀ ਧਾਰਾ ਤੁਹਾਨੂੰ ਮਰਾ ਕੇ ਵਿਖਾ ਦਵਾਂ ਵਾ। ਜੇ ਹੁਣ ਮੈਂ ਚਮਾਉਣ ਲੱਗ ਗਿਆ ਤਾਂ ਵੀਡੀਓ ਚੌਦਾਂ ਪੰਦਰਾਂ ਮਿੰਟਾਂ ਦੀ ਹੋ ਜਾਣੀ ਹੈਗੀ, ਪਰ ਤੁਹਾਨੂੰ ਵੀ ਵੇਖਣਾ ਔਖਾ ਲੱਗਦਾ ਇੰਨੀ ਵੀਡੀਓ ਵਾਲਾ ਤਾਂ ਗਾਂਹ ਕਰਕੇ ਵੇਖਣੀ ਪੈਂਦੀ ਹੈਗੀ। ਫੁੱਲ ਵੱਡੇ ਕੱਦ ਕਾਠ ਦੀ ਬਰਾੜ ਆਪ ਚੋਣ ਬੈਠਾ ਅੱਜ ਤਾਂ। ਮੁੱਲ ਪੰਤਾਲੀ ਹਜ਼ਾਰ ਰੁਪਈਆ, ਵਿੱਚੋਂ ਕੋਈ ਛੋਟ ਛੱਪਾ ਹੋ ਜਾਊਗਾ।
ਪੋਲੀ ਬਹੁਤ ਜ਼ਿਆਦਾ ਪੋਲੀ।
ਫੁੱਲ ਵੱਡੀ ਵੈੜ, ਮਗਰ ਵੱਛਾ ਵਾ, ਮੁੱਲ ਸਿਰਫ ਪੰਤਾਲੀ ਹਜ਼ਾਰ ਰੁਪਈਆ ਦਾ, ਤੇਰਾਂ ਕਿਲੋ ਕੰਡੇ ਵਾਲਾ, ਪਰ ਦੀ ਬਾਰਾਂ ਮੰਨ ਕੇ ਲੈ ਜਿਓ। ਧੰਨਵਾਦ ਜੀ।